ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਜੋ ਕਰੀਮ ਮੰਨ ਲਓ, ਤੁਸੀਂ ਪੈਕ ਮੰਨ ਲਓ, ਜੋ ਅਸੀਂ ਅੱਜ ਪੈਕ ਬਣਾਵਾਂਗੇ, ਇਸ ਨੂੰ ਅਸੀਂ ਪੰਜ ਛੇ ਦਿਨ, ਮਤਲਬ ਮੰਨ ਲਓ ਇੱਕ ਹਫਤਾ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਤੁਸੀਂ ਪੈਕ ਲਗਾਉਣਾ, ਥੋੜ੍ਹਾ ਜਿਹਾ ਬਾਹਰ ਕੱਢਿਆ ਤੇ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਲਿਆ। ਤੁਸੀਂ ਕਰੀਮ ਮੰਨ ਲਓ ਜਾਂ ਪੈਕ ਮੰਨ ਲਓ, ਕਿਉਂਕਿ ਅਸੀਂ ਇੱਕ ਹਫਤਾ ਹੀ ਬਣਾਉਣਾ, ਜ਼ਿਆਦਾ ਟਾਈਮ ਵਾਸਤੇ ਨਹੀਂ ਬਣਾਵਾਂਗੇ। ਜੋ ਅਸੀਂ ਅੱਜ ਪੈਕ ਬਣਾ ਲਏ ਆ, ਇਹ ਲੂਸ ਸਕਿਨ ਨੂੰ ਟਾਈਟ ਕਰੇਗਾ, ਰਿੰਕਲ ਨੂੰ ਵੀ ਰਿਮੂਵ ਕਰੇਗਾ। ਸਕਿਨ ਦੇ ਉੱਪਰ ਜੇ ਦਾਗ ਧੱਬੇ ਨੇ, ਕਾਲਾਪਨ ਬਹੁਤ ਆ ਗਿਆ ਜਾਂ ਟੈਨਿੰਗ ਹੈ, ਉਸ ਨੂੰ ਵੀ ਦੂਰ ਕਰੇਗਾ ਜੀ। ਅੱਜ ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਜਿਵੇਂ ਇਹ ਰਾਈਸ ਹੈ, ਇਹ ਅਸੀਂ ਬਣਾਏ ਹੋਏ ਆ ਨਾ, ਜੇ ਅਸੀਂ ਘਰ ਵਿੱਚ ਬਣਾਉਂਦੇ ਐਵੇਂ ਦੇ ਬਣਾਉਂਦੇ ਆ। ਦੇਖੋ ਕੱਲਾ ਕੱਲਾ ਜਿਵੇਂ ਹੋਇਆ ਆ। ਇਹ ਦੂਸਰੇ ਰਾਈਸ ਜਿਨ੍ਹਾਂ ਦੀ ਅਸੀਂ ਅੱਜ ਪੈਕ ਬਣਾਉਣਾ ਆ ਕਰੀਮ, ਇਹ ਦੇਖੋ ਇਹ ਕਿਵੇਂ ਦੇ, ਇਹ ਬਿਲਕੁਲ ਤੁਸੀਂ ਐਵੇਂ ਨਾ ਗਲਣੇ ਹੈਗੇ ਆ। ਦੇਖੋ ਜਿਵੇਂ ਗਲੇ ਹੋਏ ਆ ਨਾ, ਜ਼ਿਆਦਾ ਜ਼ਿਆਦਾ ਗਲਣੇ ਹੈਗੇ, ਐਵੇਂ ਦੇ ਨਹੀਂ ਰੱਖਣੇ ਜਿਵੇਂ ਅਸੀਂ ਖਾਂਦੇ ਆ। ਠੀਕ ਹੈ, ਮੈਂ ਤਾਂ ਤੁਹਾਨੂੰ ਦਿਖਾ ਰਹੀ ਦੋਨੋਂ ਹੀ ਕਿ ਐਵੇਂ ਦੇ ਅਸੀਂ, ਆਹ ਦੇਖੋ ਕਿੰਨੇ ਗਲੇ ਹੋਏ ਨੇ, ਬਿਲਕੁਲ ਸੌਫਟ ਹੈ। ਇਹ ਥੋੜ੍ਹਾ ਖੜੇ ਖੜੇ ਨੇ, ਇਹ ਅਸੀਂ ਖਾਣੇ ਵਾਸਤੇ ਬਣਾਏ ਸੀ। ਫਿਰ ਮੈਂ ਕੱਢ ਕੇ ਥੋੜ੍ਹਾ ਇਹਨਾਂ ਨੂੰ ਜ਼ਿਆਦਾ ਮਤਲਬ ਗਾਲ ਲਿਆ ਹੈ। ਜ਼ਿਆਦਾ ਗਾਲਣਾ ਹੈ ਤੁਸੀਂ, ਜਦੋਂ ਤੁਸੀਂ ਪੇਸਟ ਬਣਾਉਣਾ ਨਾ ਚਾਵਲਾਂ ਦਾ, ਤੇ ਤੁਸੀਂ ਜ਼ਿਆਦਾ ਗਾਲਣਾ, ਉਹਨਾਂ ਨੂੰ ਖੜੇ ਨਹੀਂ ਰੱਖਣਾ ਹੈਗਾ। ਇਹਦਾ ਅਸੀਂ ਅੱਜ ਪੇਸਟ ਬਣਾ ਕੇ ਉਹ ਤੁਹਾਨੂੰ ਮੈਂ ਦਿਖਾਉਂਦੀ ਹਾਂ। ਮੈਂ ਇਹਨੂੰ ਪੇਸਟ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ। ਇਹਦੇ ਕਿਸੇ ਵੀ ਤੁਸੀਂ ਕਿਸੇ ਜਾਰ ਵਿੱਚ ਪਾ ਕੇ ਥੋੜ੍ਹਾ ਦੁੱਧ ਪਾਣਾ ਪਾ ਲਓ, ਪਰ ਮੈਂ ਕੁਝ ਨਹੀਂ ਪਾਵਾਂਗੀ, ਮੈਂ ਥੋੜ੍ਹਾ ਪਾਣੀ ਵਿੱਚ ਹੀ ਰਹਿਣ ਦਿੱਤਾ ਸੀ। ਆ ਦੇਖੋ, ਮੈਂ ਇਹਨੂੰ ਹੀ ਇਹਦਾ ਪੇਸਟ ਬਣਾ ਕੇ ਗ੍ਰਾਈਂਡ ਕਰਕੇ ਨਾ ਉਹਨੂੰ ਮਿਕਸੀ ਜਾਰ ਵਿੱਚ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਕੇ ਫਿਰ ਦਿਖਾਵਾਂਗੀ। ਤੁਸੀਂ ਚਾਵਲ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਹੈ ਪਹਿਲਾਂ, ਤਿੰਨ ਚਾਰ ਪਾਣੀ ਨਾਲ ਵਾਸ਼ ਕਰਕੇ ਫਿਰ ਹੀ ਉਸ ਨੂੰ ਤੁਸੀਂ ਬਣਾਉਣਾ ਆ। ਬਣਾ ਕੇ ਥੋੜ੍ਹਾ ਚੰਗੀ ਤਰ੍ਹਾਂ ਗਾਲਣਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ, ਜਿਵੇਂ ਚੌਲ ਦਿਖਾਏ ਉਵੇਂ ਦੇ ਨਹੀਂ ਰੱਖਣੇ ਜਿਵੇਂ ਤੇ ਅਸੀਂ ਖਾਂਦੇ ਆ। ਜਿਵੇਂ ਤੁਸੀਂ ਇਹਨੂੰ ਜ਼ਿਆਦਾ ਹੀ ਗਾਲ ਲੈਣਾ ਆ, ਤੁਸੀਂ ਗਾਲ ਕੇ ਚੰਗੀ ਤਰ੍ਹਾਂ ਸੌਫਟ ਹੋਣੇ ਚਾਹੀਦੇ ਆ। ਫਿਰ ਤੁਸੀਂ ਇਹਨੂੰ ਕਿਸੇ ਵੀ ਜਾਰ ਵਿੱਚ ਪਾ ਕੇ ਇਹਦਾ ਪੇਸਟ ਤਿਆਰ ਕਰ ਲਓ। ਮੈਂ ਇਹਦਾ ਪੇਸਟ ਤਿਆਰ ਕਰਕੇ ਤੁਹਾਨੂੰ ਦਿਖਾਉਂਦੀ ਆ ਜੀ। ਹਾਂਜੀ, ਇਹ ਦੇਖੋ ਜੀ, ਮੈਂ ਐਵੇਂ ਇਹਦਾ ਪੇਸਟ ਤਿਆਰ ਕਰ ਲਿਆ ਆ। ਇਹਨੂੰ ਹੁਣ ਮੈਂ ਕਿਸੇ ਕਲੀਨ ਬੋਲ ਦੇ ਵਿੱਚ ਕੱਢ ਲੈਣਾ। ਫਿਰ ਤੁਸੀਂ ਕਲੀਨ ਹੋਣਾ ਚਾਹੀਦਾ ਬੋਲ, ਆਪ ਤੁਹਾਡੇ ਹੱਥ ਵੀ ਬਿਲਕੁਲ ਕਲੀਨ ਹੋਣੇ ਚਾਹੀਦੇ ਆ, ਜਿਸ ਨਾਲ ਵੀ ਤੁਸੀਂ ਕੱਢੋਗੇ ਨਾ, ਹੱਥ ਵੀ ਕਲੀਨ ਹੋਣੇ ਚਾਹੀਦੇ ਤੇ ਬੋਲ ਵੀ ਬਿਲਕੁਲ ਕਲੀਨ ਹੋਣਾ ਚਾਹੀਦਾ ਆ ਜੀ। ਹਾਂਜੀ, ਆ ਦੇਖੋ, ਐਵੇਂ ਦਾ ਪੇਸਟ ਤਿਆਰ ਕਰਨਾ ਜੀ ਤੁਸੀਂ। ਬਹੁਤਾ ਗਾੜ੍ਹਾ ਨਹੀਂ ਹੋਣਾ ਚਾਹੀਦਾ, ਬਹੁਤਾ ਪਤਲਾ ਨਹੀਂ ਹੋਣਾ ਚਾਹੀਦਾ, ਐਵੇਂ ਦਾ ਕਰਕੇ ਨਾ ਤੁਸੀਂ, ਮੈਂ ਤੁਹਾਨੂੰ ਦੱਸਦੀ ਕਿ ਅੱਗੇ ਤੁਸੀਂ ਕੀ ਕਰਨਾ ਆ। ਚੰਗੀ ਤਰ੍ਹਾਂ ਪੇਸਟ ਤਿਆਰ ਕਰਕੇ ਕਿਸੇ ਕਲੀਨ ਤੁਸੀਂ ਲੈ ਲਓ ਕੱਚ ਦੀ ਬੋਟਲ, ਜਾਂ ਤੁਸੀਂ ਐਵੇਂ ਕਿਸੇ ਵੀ ਬੋਲ ਵਿੱਚ ਪਾ ਕੇ ਨਾ ਤੁਸੀਂ ਇੱਕ ਹਫ਼ਤੇ ਵਾਸਤੇ ਰੱਖ ਲਓ। ਕੱਚ ਦੀ ਬੋਟਲ ਦੇ ਵਿੱਚ ਹੀ ਤੁਸੀਂ ਰੱਖ ਲੈਣਾ। ਇਹਨੂੰ ਤੁਸੀਂ ਜਦੋਂ ਵੀ ਲਗਾਉਣਾ ਆ, ਮੈਂ ਤੁਹਾਨੂੰ ਦੱਸਦੀ ਤੁਸੀਂ ਲਗਾਉਣਾ ਕਿਵੇਂ ਆ। ਹਾਂਜੀ, ਤੁਸੀਂ ਜਦੋਂ ਵੀ ਲਗਾਉਣਾ ਇਹਨੂੰ ਫਰਿੱਜ ਤੋਂ, ਫਰਿੱਜ ਵਿੱਚ ਰੱਖਿਆ ਹੋਇਆ ਨਾ, ਉਸਨੂੰ ਪਹਿਲਾਂ ਇੱਕ ਘੰਟਾ ਬਾਹਰ ਕੱਢ ਕੇ ਰੱਖ ਲਓ। ਫਿਰ ਤੁਸੀਂ ਜਿਵੇਂ ਇੰਨਾ ਕੁ ਲੈ ਲੈਣਾ ਹੈ ਆਪਣੇ ਫੇਸ ਦੇ ਹਿਸਾਬ ਨਾਲ, ਆਪਣੀ ਨੈਕ 'ਤੇ ਵੀ ਲਗਾ ਲੈਣਾ, ਹੈਂਡ 'ਤੇ ਰਿੰਕਲ ਨੇ ਹੈਂਡ 'ਤੇ ਵੀ ਲਗਾਉਣਾ। ਫਿਰ ਅਸੀਂ ਹਨੀ ਐਡ ਕਰਾਂਗੇ, ਜੋ ਤੁਹਾਡੀ ਸਕਿਨ ਨੂੰ ਬਹੁਤ ਹੀ ਹਾਈਡਰੇਟ ਤੇ ਰਿੰਕਲ ਤੋਂ ਵੀ ਰਿਮੂਵ ਕਰਦਾ ਹੈ ਜੀ ਹਨੀ ਸਕਿਨ ਨੂੰ।
ਸਾਰੇ ਵਿੱਚ ਹਨੀ ਮਿਲਾ ਕੇ ਨਹੀਂ ਰੱਖਣਾ ਹੈਗਾ, ਤੁਸੀਂ ਜਦੋਂ ਬਣਾਓਗੇ ਉਦੋਂ ਹੀ ਲਗਾ ਲੈਣਾ ਹਨੀ, ਕੋਈ ਜ਼ਰੂਰਤ ਨਹੀਂ ਪਹਿਲਾਂ ਹਨੀ ਮਿਲਾ ਕੇ ਰੱਖਣ ਦੀ। ਜਦੋਂ ਤੁਸੀਂ ਲਗਾਓਗੇ ਨਾ, ਤੁਰੰਤ ਹਨੀ ਨੂੰ ਐਡ ਕਰਨਾ ਆ। ਇਹ ਆਇਲੀ ਸਕਿਨ, ਡਰਾਈ ਸਕਿਨ ਦੋਨੋਂ ਹੀ ਲਗਾ ਸਕਦੇ ਆ ਜੀ। ਜਿਨ੍ਹਾਂ ਦੀ ਸਕਿਨ ਆਇਲੀ ਆ, ਉਹ ਵੀ ਲਗਾ ਸਕਦੇ ਆ। ਇਹ ਸਾਡੀ ਕਰੀਮ ਬਣ ਕੇ ਤਿਆਰ ਹੋ ਗਈ ਆ। ਅਸੀਂ ਇੱਦਾਂ ਕਰਨਾ ਕਿ ਅਸੀਂ ਸਿਰਫ ਹਫਤੇ ਵਾਸਤੇ ਹੀ ਬਣਾਉਣਾ ਹੈ, ਜ਼ਿਆਦਾ ਦਿਨ ਵਾਸਤੇ ਤੁਸੀਂ ਨਹੀਂ ਬਣਾਉਣਾ, ਕਿਉਂਕਿ ਘਰ ਵਿੱਚ ਹੀ ਸਾਰੀਆਂ ਚੀਜ਼ਾਂ ਨੇ, ਅਸੀਂ ਕਿਹੜਾ ਕਿਤੇੋਂ ਬਾਹਰ ਲੈਣ ਜਾਣੀਆਂ ਚੀਜ਼ਾਂ। ਇੱਕ ਹਫਤੇ ਵਾਸਤੇ ਬਣਾ ਕੇ ਰੱਖੋ। ਰੋਜ਼ ਹੀ ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਕੱਚੇ ਦੁੱਧ ਨਾਲ, ਜਿਵੇਂ ਮੈਂ ਡੇਲੀ ਬੋਲਦੀ ਹਾਂ ਜੀ, ਤੁਸੀਂ ਕਰਿਆ ਕਰੋ। ਮੈਂ ਤਾਂ ਡੇਲੀ, ਠੀਕ ਹੈ ਨਾ, ਡੇਲੀ ਬੋਲਦੀ ਕਿ ਕੱਚੇ ਦੁੱਧ ਨਾਲ ਫੇਸ ਨੂੰ ਕਲੀਨ ਕਰਿਆ ਕਰੋ। ਪਹਿਲਾਂ ਫੇਸ ਵਾਸ਼ ਕਰਨਾ, ਫਿਰ ਤੁਸੀਂ ਕੱਚੇ ਦੁੱਧ ਨਾਲ ਫੇਸ ਨੂੰ ਚੰਗੀ ਤਰ੍ਹਾਂ ਕੋਟਨ ਦੇ ਨਾਲ ਦੋ ਤਿੰਨ ਵਾਰ ਕੋਟਨ ਨੂੰ ਡਿਪ ਕਰਕੇ ਕੱਚੇ ਦੁੱਧ ਵਿੱਚ ਫਿਰ ਚੰਗੀ ਤਰ੍ਹਾਂ ਕਲੀਨ ਕਰੋ, ਜਿੰਨੇ ਤੱਕ ਕੋਟਨ ਵਾਈਟ ਨਹੀਂ ਆਉਂਦਾ। ਦੇਖਿਓ, ਤੁਸੀਂ ਪਹਿਲੀ ਵਾਰ ਕਰੋਗੇ, ਕੋਟਨ ਥੋੜ੍ਹੀ ਬਲੈਕ ਆਏਗੀ। ਜੋ ਡਸਟ ਵਗੈਰਾ ਸਾਡੀ ਰਹਿ ਜਾਂਦੀ ਨਾ, ਫੇਸ ਵਾਸ਼ ਦੇ ਨਾਲ ਨਹੀਂ ਕਲੀਨ ਹੁੰਦੀ। ਕੱਚੇ ਦੁੱਧ ਨਾਲ ਚੰਗੀ ਤਰ੍ਹਾਂ ਆਪਣੀ ਸਕਿਨ ਦੇ ਵਿੱਚੋਂ ਜੋ ਗੰਦਗੀ ਵਗੈਰਾ ਓਪਨ ਪੋਰਸ ਦੇ ਵਿੱਚ ਹੁੰਦੀ ਨਾ, ਬਿਲਕੁਲ ਕਲੀਨ ਹੋ ਜਾਂਦੀ ਹੈ ਜੀ। ਮੈਂ ਤਾਂ ਕੱਚੇ ਦੁੱਧ ਨਾਲ ਕਰਕੇ ਕਲੀਨ ਫਿਰ ਹੀ ਕੋਈ ਨਾ ਕੋਈ ਪੈਕ ਲਗਾਉਂਦੀ ਤੇ ਰਿਜ਼ਲਟ ਵੀ ਫਿਰ ਵਧੀਆ ਆਉਂਦਾ। ਜੇ ਸਾਡੇ ਓਪਨ ਪੋਰ ਦੇ ਵਿੱਚ ਗੰਦਗੀ ਰਹੇਗੀ ਤਾਂ ਰਿਜ਼ਲਟ ਕੋਈ ਨਹੀਂ ਆਉਣਾ ਫਿਰ ਸਾਡੇ ਫੇਸ ਦੇ ਉੱਪਰ। ਫਿਰ ਤੁਸੀਂ ਬੋਲੋਗੇ ਕਿ ਇਹ ਪੈਕ ਦੱਸਿਆ ਸੀ ਤਾਂ ਰਿਜ਼ਲਟ ਨਹੀਂ ਆਇਆ। ਰਿਜ਼ਲਟ ਕਿਵੇਂ ਆਏਗਾ? ਪਹਿਲਾਂ ਗੰਦਗੀ ਚਿਹਰੇ ਤੋਂ ਸਾਫ਼ ਹੋਵੇਗੀ ਤਾਂ ਫਿਰ ਹੀ ਰਿਜ਼ਲਟ ਆਵੇਗਾ ਜੀ। ਤੁਸੀਂ ਇੱਦਾਂ ਇਹਦੇ ਵਿੱਚ ਹਨੀ ਮਿਲਾ ਲੈਣਾ, ਡੇਲੀ ਡੇਲੀ ਲਗਾਉਣਾ ਹੈ ਜੀ ਇਹ ਤੁਸੀਂ। ਮੈਂ ਤੁਹਾਨੂੰ ਲਗਾ ਕੇ ਦਿਖਾਨੀ ਆ ਫਿਰ ਅਸੀਂ ਕਿਵੇਂ ਮਾਲਿਸ਼ ਕਰਨੀ ਆਪਣੇ ਫੇਸ ਦੀ। ਥੋੜ੍ਹਾ ਮੈਂ ਨੀਚੇ ਕੁਝ ਰੱਖ ਲਵਾਂ। ਇੱਦਾਂ ਤੁਸੀਂ ਆਪਣੇ ਨਾ ਫੇਸ ਨੂੰ ਕਲੀਨ ਕਰਨਾ, ਹੈਂਡ ਵੀ ਕਲੀਨ ਹੋਣੇ ਚਾਹੀਦੇ ਆ ਤੁਹਾਡੇ। ਇੱਦਾਂ ਦੇਖੋ ਕਿੰਨਾ ਵਧੀਆ ਸਾਡਾ ਪੈਕ ਬਣ ਗਿਆ, ਕਰੀਮ ਬਣ ਗਈ। ਮੰਨ ਲਓ ਤੁਸੀਂ ਇਹਨੂੰ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਤੁਸੀਂ ਫ੍ਰੀ ਹੁੰਦੇ ਜੇ ਨਾ, ਉਦੋਂ ਹੀ ਤੁਸੀਂ ਲਗਾ ਲੈਣਾ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਲਗਾ ਕੇ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਲਾਈਟ ਹੈਂਡ ਦੇ ਨਾਲ, ਰਗੜਨਾ ਨਹੀਂ ਹੈਗਾ ਸਕਿਨ ਨੂੰ, ਠੀਕ ਹੈ? ਲਾਈਟ ਹੈਂਡ ਦੇ ਨਾਲ ਕਰਨੀ। ਆਪਾਂ ਰਿੰਕਲ ਰਿਮੂਵ ਕਰਨੇ ਆ ਜੀ, ਆਪਾਂ ਫਿਰ ਤੋਂ ਪਾਣੇ ਨਹੀਂ ਹੈਗੇ, ਰਗੜ ਕੇ ਸਕਿਨ ਨੂੰ ਖਰਾਬ ਨਹੀਂ ਕਰਨਾ ਹੈਗਾ ਆਪਣੀ ਨੂੰ। ਤੁਸੀਂ ਚੰਗੀ ਤਰ੍ਹਾਂ ਇਹਨੂੰ ਸੌਫਟ ਹੱਥਾਂ ਦੇ ਨਾਲ ਮਸਾਜ ਕਰੋ। ਦੇਖੋ, ਮੈਂ ਹੈਂਡ ਤੇ ਕਰਕੇ ਦਿਖਾਨੀ ਆ ਤੁਹਾਨੂੰ, ਰਿਜ਼ਲਟ ਕਿੰਨਾ ਵਧੀਆ ਆਉਣਾ ਹੈਂਡ ਦੇ ਉੱਪਰ। ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ ਹੈ ਜੀ। ਨੀਚੇ ਨੂੰ ਨਹੀਂ, ਫੇਸ ਨੂੰ ਐਵੇਂ ਨਹੀਂ ਖਿੱਚ ਕੇ ਲਿਆਉਣਾ ਹੈਗਾ, ਉੱਪਰ ਨੂੰ ਹੀ ਖੜਨਾ ਹੈ ਫੇਸ ਨੂੰ, ਠੀਕ ਹੈ? ਨਹੀਂ ਤੇ ਡਬਲ ਚਿਨ ਵਗੈਰਾ ਜਾਂ ਸਕਿਨ ਲਟਕਣ ਲੱਗ ਜਾਂਦੀ, ਫਿਰ ਸਾਡੀ ਲੂਜ਼ ਹੋ ਜਾਂਦੀ ਹੈ ਨੀਚੇ ਨੂੰ। ਤੁਸੀਂ ਉੱਪਰ ਨੂੰ ਲੈ ਕੇ ਜਾਣਾ ਸਕਿਨ ਨੂੰ। ਜੇ ਤੁਸੀਂ ਪੈਕ ਲਗਾਉਂਦੇ ਜੇ, ਉੱਪਰ ਨੂੰ ਲਗਾਓ, ਐਵੇਂ ਕਰਕੇ ਉੱਪਰ ਨੂੰ ਹੀ ਪੈਕ ਲਗਾਇਆ ਕਰੋ। ਜਿੱਧਰ ਨੂੰ ਤੁਸੀਂ ਲਗਾਉਂਦੇ, ਫਿਰ ਸਕਿਨ ਸਾਡੀ ਉਸ ਹਿਸਾਬ ਨਾਲ ਹੀ ਹੋ ਜਾਂਦੀ ਹੈ ਜੀ। ਪੈਕ ਵੀ ਉੱਪਰ ਨੂੰ ਲਗਾਇਆ ਕਰੋ ਤੁਸੀਂ ਤੇ ਰਿਜ਼ਲਟ ਵੇਖਿਓ ਕਿੰਨਾ ਵਧੀਆ ਆਣਾ।
ਇਹਨੂੰ ਚੰਗੀ ਤਰ੍ਹਾਂ ਤੁਸੀਂ ਕਰਨਾ ਹੈ ਜੀ, ਮਾਲਿਸ਼ ਕਰਨੀ ਚੰਗੀ ਤਰ੍ਹਾਂ ਸੌਫਟ ਹੱਥਾਂ ਦੇ ਨਾਲ, ਕੋਈ ਨੁਕਸਾਨ ਨਹੀਂ ਆ, ਸਾਰੀਆਂ ਘਰ ਦੀਆਂ ਇਹ ਚੀਜ਼ਾਂ ਨੇ ਜੀ। ਦੋ ਤਾਂ ਚੀਜ਼ਾਂ ਪਈਆਂ ਨੇ ਇਹਦੇ ਵਿੱਚ ਸਾਰੀਆਂ। ਚੌਲਾਂ ਨੂੰ ਜਦੋਂ ਤੁਸੀਂ ਬਣਾਓਗੇ ਨਾ, ਉਹਦੇ ਵਿੱਚ ਥੋੜ੍ਹਾ ਜ਼ਿਆਦਾ ਪਾਣੀ ਰੱਖਣਾ ਵਾ। ਜ਼ਿਆਦਾ ਪਾਣੀ ਪਾਓਗੇ, ਚੌਲ ਘੱਟ ਰੱਖੋਗੇ, ਚੰਗੀ ਤਰ੍ਹਾਂ ਗਲ ਜਾਣਗੇ ਤੇ ਪਾਣੀ ਥੋੜ੍ਹਾ ਜਿਹਾ ਵਿੱਚ ਰਹਿ ਵੀ ਜਾਵੇਗਾ ਤਾਂ ਕੋਈ ਗੱਲ ਨਹੀਂ। ਇਕੱਲੇ ਚੌਲਾਂ ਨੂੰ ਨਹੀਂ ਆਪਾਂ ਪੇਸਟ ਬਣਾਉਣਾ, ਨਾਲ ਤੁਸੀਂ ਜੋ ਉਸ ਦਾ ਪਾਣੀ ਹੈ ਨਾ, ਉਹ ਵੀ ਵਿੱਚ ਹੀ ਰਹਿਣ ਦੇਣਾ ਆ। ਤਾਂ ਹੀ ਪੇਸਟ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ ਆ। ਪਹਿਲਾਂ ਮੈਂ ਕਰੀਮ ਵੀ ਬਣਾਉਣੀ ਦੱਸੀ ਸੀ, ਮੈਨੂੰ ਕਰੀਮ ਨਾਲੋਂ ਇਹ ਬੈਸਟ ਲੱਗਦਾ ਹੈ ਜੀ। ਇਹਨੂੰ ਜਦੋਂ ਤੁਸੀਂ ਚਾਹੋ ਉਦੋਂ ਲਗਾ ਲੈਣਾ, ਸ਼ਾਮ ਨੂੰ ਲਗਾਉਣਾ ਪਰ ਤੁਸੀਂ, ਜਦੋਂ ਤੁਸੀਂ ਕਿਤੇ ਆਏ, ਮੰਨ ਲਓ ਜੇ ਤੁਸੀਂ ਕਿਤੇ ਜਾਣਾ ਵੀ ਹੈ ਨਾ, ਇਹ ਸਕਿਨ ਨੂੰ ਇੰਨਾ ਕੁ ਟਾਈਟ ਕਰੇਗਾ, ਤੁਸੀਂ ਲਗਾ ਕੇ ਦੇਖਿਓ, ਸਕਿਨ ਨੂੰ ਬਹੁਤ ਹੀ ਟਾਈਟ ਕਰਦਾ ਹੈ ਜੀ ਚਾਵਲ ਦਾ ਆਟਾ। ਚਾਵਲ ਤਾਂ ਬੈਸਟ ਹੈ ਜੀ ਸਕਿਨ ਦੇ ਲਈ, ਰਿੰਕਲ ਦੇ ਲਈ, ਕਸਾਵ ਬਣਾਈ ਰੱਖਦੇ, ਸਕਿਨ ਨੂੰ ਟਾਈਟ ਕਰਦੇ ਨੇ। ਦਾਗ ਧੱਬੇ ਵੀ ਤੁਹਾਡੇ ਜੋ ਹਨੀ ਹੈ ਨਾ, ਦਾਗ ਧੱਬੇ, ਪਿੰਪਲ ਵਗੈਰਾ ਦੇ ਦਾਗ ਰਹਿ ਗਏ ਨੇ, ਉਹਨਾਂ ਨੂੰ ਵੀ ਠੀਕ ਕਰੇਗਾ ਜੀ ਹਨੀ। ਦੇਖੋ ਕਿਵੇਂ ਰਿਜ਼ਲਟ ਆ ਰਿਹਾ ਨਾ, ਕਿਵੇਂ ਗਲੋ ਆ ਰਿਹਾ, ਇਵੇਂ ਤੁਹਾਡੇ ਫੇਸ ਦੇ ਉੱਪਰ ਗਲੋ ਆਵੇਗਾ ਜੀ ਜੇ ਤੁਸੀਂ ਕਰੋਗੇ ਡੇਲੀ। ਸ਼ਾਮ ਨੂੰ ਕਰਨਾ ਤੁਸੀਂ ਦਸ ਪੰਦਰਾਂ ਮਿੰਟ, ਪੰਜ ਮਿੰਟ ਪਹਿਲਾਂ ਤੁਸੀਂ ਸੌਫਟ ਹੱਥ ਨਾਲ ਮਸਾਜ ਕਰ ਲੈਣੀ ਆ। ਐਵੇਂ ਮਸਾਜ ਕਰ ਲਈ, ਫਿਰ ਅਸੀਂ ਉੱਪਰ ਇਹਦੇ ਉੱਪਰ ਹੀ ਲਗਾ ਕੇ, ਜੇ ਤੁਹਾਡੇ ਹੱਥਾਂ ਦੇ ਉੱਪਰ ਵੀ ਰਿੰਕਲ ਹੈ ਨਾ, ਹੱਥਾਂ ਦੇ ਉੱਪਰ ਵੀ ਲਗਾ ਸਕਦੇ, ਨੈਕ ਦੇ ਵੀ ਨਾਲ ਹੀ ਲਗਾਉਣਾ ਆ। ਜਦੋਂ ਤੁਸੀਂ ਫੇਸ ਤੇ ਲਗਾਉਂਦੇ, ਨੈਕ ਤੇ ਵੀ ਪਲੀਜ਼ ਲਗਾਇਆ ਕਰੋ ਨਾਲ। ਨੈਕ ਦੇ ਵੀ ਰਿੰਕਲ ਪਹਿਲਾਂ ਹੀ ਪੈਣ ਲੱਗ ਪੈਂਦੇ ਨੇ, ਨੈਕ ਤੇ ਵੀ ਲਗਾਇਆ ਕਰੋ ਤੁਸੀਂ। ਇਵੇਂ ਤੁਸੀਂ ਲਗਾ ਲੈਣਾ ਦਸ ਪੰਦਰਾਂ ਮਿੰਟ, ਵੀਹ ਮਿੰਟ ਭਾਵੇਂ ਰਹਿਣ ਦਿਓ ਤੁਸੀਂ, ਕੋਈ ਇਹਦਾ ਨੁਕਸਾਨ ਨਹੀਂ ਆ। ਪੰਦਰਾਂ ਮਿੰਟ ਤੋਂ ਬਾਅਦ ਜਦੋਂ ਇਹ ਡਰਾਈ ਹੋ ਜਾਏਗਾ, ਥੋੜ੍ਹਾ ਹੱਥਾਂ ਨੂੰ ਗਿੱਲਾ ਕਰਨਾ ਆ ਪਹਿਲਾਂ, ਜਿਵੇਂ ਮੈਂ ਬੋਲਦੀ ਕਿ ਡਾਇਰੈਕਟ ਫੇਸ ਨੂੰ ਕੋਈ ਵੀ ਪੈਕ ਲਗਾਉਂਦੇ ਜੇ ਨਾ ਉਤਾਰਿਆ ਕਰੋ। ਥੋੜ੍ਹਾ ਹੱਥਾਂ ਨੂੰ ਗਿੱਲਾ ਕਰਕੇ ਤੇ ਦੋ ਤਿੰਨ ਮਿੰਟ ਦੀ ਮਸਾਜ ਦੇ ਕੇ ਸੌਫਟ ਹੱਥਾਂ ਦੇ ਨਾਲ ਰਿਜ਼ਲਟ ਦੇਖਿਓ ਫਿਰ ਕਿੰਨਾ ਵਧੀਆ ਆਉਣਾ ਆ। ਫਿਰ ਹੀ ਤੁਸੀਂ ਇਸ ਪੈਕ ਨੂੰ ਉਤਾਰਨਾ, ਸ਼ਾਮ ਨੂੰ ਲਗਾਉਣਾ ਤੇ ਸਵੇਰੇ ਤੁਸੀਂ ਰਿਜ਼ਲਟ ਦੇਖਣਾ। ਕੋਈ ਵੀ ਤੁਸੀਂ ਪੈਕ ਲਗਾਉਂਦੇ ਜੇ, ਸ਼ਾਮ ਨੂੰ ਲਗਾ ਲਿਆ ਕਰੋ। ਸ਼ਾਮ ਨੂੰ ਲਗਾਇਆ ਰਿਜ਼ਲਟ ਬਹੁਤ ਵਧੀਆ ਆਉਂਦਾ ਜੀ ਸਵੇਰ ਨਾਲੋਂ, ਕਿਉਂਕਿ ਸਵੇਰੇ ਅਸੀਂ ਕੰਮਕਾਰ ਵੀ ਕਰਨੇ ਹੁੰਦੇ ਆਪਣੇ ਘਰਾਂ ਦੇ, ਫਿਰ ਗੰਦਗੀ ਵਗੈਰਾ ਸਾਡੇ ਫੇਸ ਦੇ ਉੱਪਰ ਪੈਂਦੀ। ਸ਼ਾਮ ਨੂੰ ਤਾਂ ਅਸੀਂ ਕੋਈ ਕੰਮ ਨਹੀਂ ਕਰਨਾ, ਫ੍ਰੀ ਹੋ ਕੇ ਤੁਸੀਂ ਪੈਕ ਲਗਾ ਲਓ। ਜਦੋਂ ਤੁਸੀਂ ਖਾਣਾ ਵਗੈਰਾ ਬਣਾ ਲੈਂਦੇ ਨਾ, ਫ੍ਰੀ ਹੋ ਕੇ ਪੈਕ ਲਗਾ ਲਓ ਦਸ ਪੰਦਰਾਂ ਮਿੰਟ, ਫਿਰ ਅਸੀਂ ਕੰਮ ਤਾਂ ਨਹੀਂ ਰਾਤ ਨੂੰ ਕਰਨਾ, ਸੌਣਾ ਹੀ ਹੁੰਦਾ ਨਾ। ਇਸ ਕਰਕੇ ਸਾਡੀ ਸਕਿਨ ਬਹੁਤ ਹੀ ਵਧੀਆ ਰਹਿੰਦੀ ਫਿਰ ਰਾਤ ਨੂੰ ਜਦੋਂ ਅਸੀਂ ਕੋਈ ਪੈਕ, ਮੈਂ ਤਾਂ ਸ਼ਾਮ ਨੂੰ ਲਗਾਉਂਦੀ ਹਾਂ ਪੈਕ ਅਤੇ ਰਿਜ਼ਲਟ ਵੀ ਬਹੁਤ ਆਉਂਦਾ, ਤਾਂ ਹੀ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਦੱਸਦੀ ਵੀ ਤੁਸੀਂ ਵੀ ਸ਼ਾਮ ਨੂੰ ਹੀ ਲਗਾਇਆ ਕਰੋ। ਅਤੇ ਪੰਦਰਾਂ ਮਿੰਟ ਤੋਂ ਬਾਅਦ ਜੀ ਥੋੜ੍ਹੇ ਹੱਥ ਗਿੱਲੇ ਕਰਕੇ ਤੁਸੀਂ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆਪਣੇ ਫੇਸ ਦੀ, ਨੈਕ ਦੀ, ਜਿੱਥੇ ਵੀ ਲਗਾਇਆ ਹੋਇਆ ਨਾ ਤੁਸੀਂ ਆਪਣੀ ਹੱਥਾਂ 'ਤੇ ਲਗਾਇਆ ਜਾਂ ਜਿੱਥੇ ਵੀ ਲਗਾਉਂਦੇ ਜੇ, ਡਾਇਰੈਕਟ ਨਾ ਉਤਾਰਿਆ ਕਰੋ ਫੇਸ ਨੂੰ, ਰਗੜਨਾ ਬਹੁਤਾ ਨਹੀਂ ਹੈ। ਥੋੜ੍ਹੇ ਹੱਥਾਂ ਨੂੰ ਗਿੱਲਾ ਕਰਕੇ ਫਿਰ ਤੁਸੀਂ ਅਤੇ ਆਪਣੇ ਫੇਸ ਨੂੰ ਵੀ ਬਹੁਤਾ ਜਦੋਂ ਤੁਸੀਂ ਵਾਸ਼ ਕਰਦੇ ਰਗੜਿਆ ਨਾ ਕਰੋ। ਸਕਿਨ ਨੂੰ ਸੌਫਟ ਹੱਥਾਂ ਦੇ ਨਾਲ ਹੀ ਪਾਣੀ ਨੂੰ ਸਾਫ਼ ਕਰਿਆ ਕਰੋ, ਜ਼ਿਆਦਾ ਰਗੜਨਾ ਨਹੀਂ ਹੈਗਾ। ਜਿ ਜੋ ਵੀ ਡਰਾਈ ਸਕਿਨ ਵਾਲਾ ਵੀ ਤੇ ਆਇਲੀ ਸਕਿਨ ਵਾਲਾ, ਸਾਰੇ ਸਕਿਨ ਟਾਈਪ ਇਹਨੂੰ ਲਗਾ ਸਕਦੇ ਨੇ, ਮੇਲ ਫੀਮੇਲ ਦੋਨੋਂ ਲਗਾ ਸਕਦੇ ਨੇ। ਇਹ ਨਹੀਂ ਕਿ ਮੇਰੀਆਂ ਭੈਣਾਂ ਹੀ ਇਕੱਲੀਆਂ ਲਗਾਉਣ, ਵੀਰ ਵੀ ਲਗਾ ਲੈਣ ਜੀ। ਵੀਰਾਂ ਦੇ ਵੀ ਫੇਸ ਦੇ ਉੱਪਰ ਜਿਨ੍ਹਾਂ ਦੇ ਰਿੰਕਲ ਬਹੁਤ ਜਾਂ ਦਾਗ ਧੱਬੇ ਨੇ, ਸਕਿਨ ਬਹੁਤ ਹੀ ਲੂਜ਼ ਹੋ ਗਈ ਨੇ, ਉਹ ਵੀ ਲਗਾ ਸਕਦੇ ਆ ਜੀ। ਸਾਰੇ ਲਗਾ ਸਕਦੇ ਨੇ ਜੇ ਪੈਕ, ਕੋਈ ਨੁਕਸਾਨ ਨਹੀਂ ਇਸ ਪੈਕ ਦਾ। ਮੈਂ ਤਾਂ ਡੇਲੀ ਲਗਾਉਂਦੀ ਆ ਜੀ ਸ਼ਾਮ ਨੂੰ ਤੇ ਰਿਜ਼ਲਟ ਵੀ ਬਹੁਤ ਵਧੀਆ ਆਉਂਦਾ ਆ, ਬਹੁਤ ਵਧੀਆ ਰਿਜ਼ਲਟ ਆਉਂਦਾ। ਦੇਖਿਓ, ਤੁਹਾਡੀ ਸਕਿਨ ਟਾਈਟ ਹੋ ਜਾਣੀ, ਰਿੰਕਲ ਵੀ ਰਿਮੂਵ ਹੋ ਜਾਣੇ ਆ। ਚੌਲਾਂ ਦਾ ਆਟਾ ਤਾਂ ਪਹਿਲਾਂ ਹੀ ਸਕਿਨ ਨੂੰ ਟਾਈਟ ਬਹੁਤ ਜ਼ਿਆਦਾ ਕਰ ਦਿੰਦਾ ਆ ਤੇ ਰਿੰਕਲ ਨੂੰ ਵੀ ਰਿਮੂਵ ਕਰਦਾ ਆ ਜੀ। ਮੈਂ ਚੌਲ ਤਾਂ ਬਣਾਉਣੇ ਤੁਹਾਨੂੰ ਦੱਸੇ ਨੇ ਕਿ ਵੀਡੀਓ ਲੰਬੀ ਹੋ ਜਾਣੀ। ਚੌਲ ਤਾਂ ਸਾਰਿਆਂ ਨੂੰ ਬਣਾਉਣੇ ਆਉਂਦੇ ਨੇ ਜੀ, ਪਤਾ ਹੈ ਸਾਰਿਆਂ ਨੂੰ ਵੀ ਕਿਵੇਂ ਚੌਲ ਬਣਾਉਣੇ ਆ ਅਸੀਂ। ਜਿਵੇਂ ਮੈਂ ਪਹਿਲਾਂ ਦੱਸਿਆ, ਖੜੇ ਚੌਲ ਨਹੀਂ ਰੱਖਣੇ, ਜਿਵੇਂ ਅਸੀਂ ਖਾਂਦੇ ਆ। ਤੁਸੀਂ ਜ਼ਿਆਦਾ ਗਾਲਣੇ ਆ ਚੌਲਾਂ ਨੂੰ, ਫਿਰ ਹੀ ਪੇਸਟ ਵਧੀਆ ਐਵੇਂ ਦਾ ਤਿਆਰ ਹੋਣਾ ਜੀ, ਫਿਰ ਹੀ ਐਵੇਂ ਦਾ ਪੇਸਟ ਤਿਆਰ ਹੋਵੇਗਾ। ਨਹੀਂ ਤੇ ਜੇ ਤੁਸੀਂ ਖੜੇ ਰੱਖੇ ਹੋ, ਇਵੇਂ ਦਾ ਪੇਸਟ ਨਹੀਂ ਤਿਆਰ ਹੋਵੇਗਾ। ਹੁਣ ਮੈਂ ਇਹਨੂੰ ਸਟੋਰ ਕਰਕੇ ਮੈਂ ਇਸ ਨੂੰ ਰੱਖ ਲੈਣਾ, ਇੱਕ ਹਫਤਾ ਇਹਦੇ ਨਾਲ ਮੈਂ ਕੱਢਾਂਗੀ ਜੀ, ਫੇਸ ਦੇ ਉੱਪਰ ਲਗਾਵਾਂਗੀ। ਮੈਂ ਪਹਿਲਾਂ ਟਰਾਈ ਕੀਤਾ ਸੀ, ਬਹੁਤ ਵਧੀਆ ਫੇਸ ਤੇ, ਮਤਲਬ ਜੋ ਮੈਂ ਕਰੀਮ ਬਣਾਈ ਸੀ ਨਾ, ਉਹ ਵੀ ਮੈਂ ਡੇਲੀ ਲਗਾਉਂਦੀ ਸਾਂ ਆਪਣੇ ਫੇਸ ਦੇ ਉੱਪਰ, ਦਸ ਪੰਦਰਾਂ ਮਿੰਟ ਰੱਖਦੀ ਸਾਂ, ਪਰ ਮੈਨੂੰ ਕਰੀਮ ਨਾਲੋਂ ਇਹ ਪੈਕ ਲਾਉਣਾ ਬਹੁਤ ਹੀ ਵਧੀਆ ਲੱਗਦਾ ਆ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਜਾਂਦਾ ਵਾ ਇਹ। ਇਹਨੂੰ ਤੁਸੀਂ ਟਰਾਈ ਕਰਕੇ ਮੇਰੀਆਂ ਭੈਣਾਂ ਸਾਰੀਆਂ ਦੇਖੋ, ਜਿਨ੍ਹਾਂ ਦੀ ਲੂਸ ਸਕਿਨ, ਰਿੰਕਲ ਬਹੁਤ ਹੈ, ਉਹਨਾਂ ਨੂੰ ਬਿਲਕੁਲ ਠੀਕ ਹੋ ਜਾਣਾ ਹੈ ਜੀ। ਅਠਾਰਾਂ ਤੋਂ ਉੱਪਰ ਅਸੀਂ ਕੋਈ ਵੀ ਇਸ ਨੂੰ ਲਗਾ ਸਕਦਾ ਹੈ, ਅਠਾਰਾਂ ਤੋਂ ਨੀਚੇ ਨਾ ਲਗਾਵੇ। ਜੇ ਕੋਈ ਲਗਾ ਸਕਦਾ ਤੇ ਗਿਆਰਾਂ ਤੋਂ ਉੱਪਰ ਲਗਾ ਸਕਦਾ ਜੀ, ਗਿਆਰਾਂ ਤੋਂ ਨੀਚੇ ਕੋਈ ਵੀ ਨਾ ਲਗਾਵੇ। ਫਿਰ ਸਕਿਨ ਥੋੜ੍ਹੀ ਹੋ ਜਾਏਗੀ ਨਾ, ਬੱਚੇ ਫਿਰ ਖਰਾਬ ਹੋ ਜਾਏਗੀ, ਫਿਰ ਬੋਲਣਗੇ ਕਿ ਠੀਕ ਹੈ। ਆਪਣਾ ਤੁਸੀਂ ਦੇਖ ਲੈਣਾ, ਜਿਸ ਨੂੰ ਕੋਈ ਚੀਜ਼ ਨਹੀਂ ਸੂਟ ਕਰਦੀ, ਮਤ ਪਾਇਆ ਕਰੋ ਉਹ ਚੀਜ਼ ਤੁਸੀਂ। ਜਿਵੇਂ ਕਈਆਂ ਨੂੰ ਲੈਮਨ ਨਹੀਂ ਸੂਟ ਕਰਦਾ, ਲੈਮਨ ਨਾ ਪਾਓ ਤੁਸੀਂ ਇਹਦੇ ਵਿੱਚ। ਲੈਮਨ ਵੀ ਵੈਸੇ ਐਡ ਕਰ ਸਕਦੇ ਜੇ ਓਇਲੀ ਸਕਿਨ ਵਾਲੇ, ਪਰ ਮੈਂ ਲੈਮਨ ਨਹੀਂ ਐਡ ਕੀਤਾ। ਜੇ ਓਇਲੀ ਸਕਿਨ ਵਾਲਿਆਂ ਲਗਾਉਣਾ ਤਾਂ ਉਹ ਲੈਮਨ ਦੀ ਵੀ ਇੱਕ ਦੋ ਡਰੋਪ ਪਾ ਸਕਦੇ ਜੀ ਇਹਦੇ ਵਿੱਚ। ਗਿਆਰਾਂ ਤੋਂ ਉੱਪਰ ਸਾਰੇ ਜਾਣੇ ਲਗਾ ਸਕਦੇ ਆ, ਗਿਆਰਾਂ ਤੋਂ ਨੀਚੇ ਵਾਲੇ ਨਹੀਂ ਲਗਾਉਣੇ ਪੈਕ। ਸਕਿਨ ਪਹਿਲਾਂ ਹੀ ਉਹਨਾਂ ਦੀ ਸੌਫਟ ਹੁੰਦੀ ਹੈ ਜੀ। ਵੈਸੇ ਮੈਂ ਤਾਂ ਬੋਲਾਂਗੀ ਕਿ ਤੁਸੀਂ ਅਠਾਰਾਂ ਤੋਂ ਉੱਪਰ ਹੀ ਲਗਾਓ, ਅਠਾਰਾਂ ਤੋਂ ਨੀਚੇ ਵਾਲੇ ਮਤ ਲਗਾਓ। ਠੀਕ ਹੈ, ਅੱਗੇ ਤੁਹਾਡੀ ਮਰਜ਼ੀ, ਤੁਸੀਂ ਲਗਾ ਕੇ ਦੇਖ ਲੈਣਾ। ਫਿਰ ਕੋਈ ਚੀਜ਼ ਦਾ ਕਿ ਕਈਆਂ ਨੂੰ ਹਨੀ ਨਹੀਂ ਸੂਟ ਕਰਦਾ, ਕਈਆਂ ਨੂੰ ਰੋ ਮਿਲਕ ਨਹੀਂ ਕਰਦਾ, ਇਵੇਂ ਕਰਕੇ ਨਾ ਕਈਆਂ ਨੂੰ ਪਹਿਲਾਂ ਤੁਸੀਂ ਚੈੱਕ ਕਰ ਲਿਆ ਕਰੋ, ਪੈਚ ਟੈਸਟ ਕਰ ਲਿਆ ਕਰੋ, ਫਿਰ ਤੁਸੀਂ ਪੈਚ ਪੈਕ ਲਗਾਇਆ ਕਰੋ। ਜਿਵੇਂ ਤੁਸੀਂ ਬੱਚੇ ਦੇ ਲਗਾਉਣਾ ਨਾ, ਪਹਿਲਾਂ ਤੁਸੀਂ ਚੈੱਕ ਕਰ ਲਓ ਕਿ ਇਹਨੂੰ ਥੋੜ੍ਹਾ ਹੈ ਨਾ ਕੋਈ ਪ੍ਰੋਬਲਮ ਤਾਂ ਨਾ ਹੋਵੇਗੀ, ਮਤਲਬ ਇਸ ਪੈਕ ਦੇ ਨਾਲ। ਪਹਿਲਾਂ ਚੈੱਕ ਕਰਕੇ ਫਿਰ ਤੁਸੀਂ ਪੈਕ ਲਗਾਇਆ ਕਰੋ ਜੀ ਬੱਚਿਆਂ ਦੇ ਫੇਸ ਦੇ ਉੱਪਰ। ਤੇ ਨੈਕ ਦੇ ਵੀ ਤੁਸੀਂ ਆਪਣੇ ਲਗਾਉਣਾ ਆ, ਨੈਕ ਤੇ ਵੀ ਰਿੰਕਲ ਪੈਂਦੇ, ਹੈਂਡ ਤੇ ਵੀ ਲਗਾ ਲੈਣਾ ਤੇ ਪੈਕ ਥੋੜ੍ਹਾ ਵੱਧ ਬਣਾ ਲਿਆ ਕਰੋ। ਨੈਕ ਵੀ ਸਾਡੀ ਆਪਣੀ ਆ, ਉਹ ਥੋੜ੍ਹੀ ਕਿਸੇ ਦੀ ਹੈ, ਹੈ ਨਾ? ਫੇਸ ਦੇ ਨਾਲ ਨਾਲ ਨੈਕ ਨੂੰ ਵੀ ਠੀਕ ਕਰਨਾ ਨਾ ਅਸੀਂ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। Thank you ਸਭੀ ਕੋ।